ਪਹਿਲਾਂ ਇਹ ਵੀ ਸੁਣਿਆ ਜਾਂਦਾ ਸੀ ਕਿ ਮੈਂਬਰ ਪਾਰਲੀਮੈਂਟ ਦੀ ਵੋਟ ਨੂੰ ਬਹੁਤੀ ਤਰਜੀਹ ਨਹੀਂ ਦਿੰਦੇ ਸੀ ਲੋਕ, ਵਿੱਚ ਮਿਸ ਕਰ ਦਿੰਦੇ ਵੀ ਨਾ ਜੀ ਕਿਹੜਾ ਵੋਟ ਪਾਊਗਾ।
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਹੁਣ ਤਾਂ ਅੱਜ ਲੱਗ ਹੀ ਨਹੀਂ ਰਿਹਾ ਵੀ ਐਮਪੀ ਦੀ ਇਲੈਕਸ਼ਨ ਹੈ ਕਿ ਐਮਐਲਏ ਦੀ ਇਲੈਕਸ਼ਨ ਹੈ। ਟਾਈਮ ਹੈ ਜਿਹੜਾ ਇਸ ਟਾਈਮ ਕਰੰਟ ਪੋਜੀਸ਼ਨ ਤੇ ਥੋੜਾ ਡਾਊਨ ਹੈ, ਕਿਉਂਕਿ ਲੰਚ ਟਾਈਮ ਹੈ, ਗਰਮੀ ਵੀ ਬਹੁਤ ਜ਼ਿਆਦਾ। ਸਵੇਰੇ ਤੋਂ ਸਟਾਰਟਿੰਗ ਤੇ ਬੜਾ ਰਸ਼ ਚੱਲ ਰਿਹਾ ਸੀ।
ਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਬਹੁਤ ਘੱਟ ਵੋਟਾਂ ਤੇ ਜਿੱਤ ਹਾਰ ਹੋਣੀ ਆ, ਕਿਉਂਕਿ ਕੈਂਡੀਡੇਟ ਦਿੱਗਜ ਨੇ, ਤਕੜੇ ਕੈਂਡੀਡੇਟ ਨੇ, ਕਿੱਧਰੇ ਵੀ ਝੁਕਾਅ ਇੱਧਰ ਉੱਧਰ ਹੋ ਸਕਦਾ।
VOTING ਕਾਫੀ ਉਪਜਾਊ, ਲੋਕਾਂ 'ਚ ਵੀ ਬਹੁਤ ਉਤਸ਼ਾਹ ਜੀ ਇਸ ਗੱਲ ਦਾ। ਬੱਚੇ ਬਜ਼ੁਰਗ ਅਸੀਂ ਦੇਖੇ ਨੇ, ਵੀਲ ਚੇਅਰ ਤੇ ਵੀ ਸਾਡੇ ਕੋਲੇ VOTING ਪਾਉਣ ਵਾਸਤੇ ਆਏ ਨੇ।
ਕੀ ਲੱਗਦਾ, ਗਰਮੀ ਦਾ ਕੋਈ ਪਊ ਪ੍ਰਭਾਵ ਕਿ ਨਹੀਂ ਗਰਮੀ ਦਾ ਪੈਣਾ?
ਨਹੀਂ, ਗਰਮੀ ਦਾ ਪ੍ਰਭਾਵ ਥੋੜਾ ਹੈ ਤਾਂ ਹੈ, ਬਟ ਸੁਬਾਹ ਵੋਟ ਨਿਕਲ ਗਈ ਵਧੀਆ ਤੇ ਹੁਣ ਚਾਰ ਵਜੇ ਤੋਂ ਬਾਅਦ ਵਧੀਆ ਨਿਕਲਣੀ ਆ। ਆਹ ਦੋ ਘੰਟੇ ਆਪਾਂ ਨੂੰ ਵੀ ਪਤਾ ਵੀ ਆਪਣਾ ਨਿਕਲਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਅੱਜ ਵੋਟਾਂ ਪੈ ਰਹੀਆਂ ਨੇ, ਅੱਤ ਦੀ ਗਰਮੀ ਪੈ ਰਹੀ ਆ ਤੇ ਨਾਲ ਵੋਟਾਂ ਪਾਉਣ ਵਾਲੇ ਵੋਟਰ ਨੇ ਉਹਨਾਂ ਦੇ ਵੀ ਹੌਸਲੇ ਬੁਲੰਦ ਨੇ ਤੇ ਜੋਸ਼ ਨਾਲ ਵੋਟਾਂ ਪਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾਵਾਂਗੇ। ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ, ਗੁਰਮੀਤ ਸਿੰਘ ਮੀਤ ਹੇਰ, ਅਰਵਿੰਦ ਖੰਨਾ, ਇਕਬਾਲ ਸਿੰਘ ਝੁੰਦਾ, ਸਿਮਰਨਜੀਤ ਸਿੰਘ ਮਾਨ, ਸੋ ਵੱਡੇ ਦਿੱਗਜ ਗਰਾਊਂਡ 'ਚ ਨੇ, ਲੋਕ ਸਭਾ ਹਲਕਾ ਉਮੀਦਵਾਰ ਨੇ। ਸੋ ਜਿਨ੍ਹਾਂ ਦੇ ਵੱਖੋ ਵੱਖਰੇ ਬੂਥ ਲੱਗੇ ਹੋਏ ਨੇ, ਤਸਵੀਰਾਂ ਦਿਖਾਵਾਂਗੇ ਕਿ ਆਮ ਆਦਮੀ ਪਾਰਟੀ ਦਾ ਬੂਥ ਗੁਰਮੀਤ ਸਿੰਘ ਮੀਤ ਹੇਰ ਉਮੀਦਵਾਰ ਨੇ, ਉਹਨਾਂ ਦਾ ਬੂਥ ਲੱਗਿਆ, ਉਸ ਦੇ ਨਾਲ ਅਰਵਿੰਦ ਖੰਨਾ ਦਾ ਬੂਥ ਲੱਗਿਆ, ਬੀਜੇਪੀ ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ। ਉਸ ਤੋਂ ਅੱਗੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦਾ ਬੂਥ ਲੱਗਿਆ ਹੋਇਆ ਤੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਤੇ ਅਰਵਿੰਦ ਖੰਨਾ ਦਾ ਦੂਜਾ ਬੂਥ ਇੱਧਰ ਲੱਗਿਆ ਹੋਇਆ। ਇੱਧਰ ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ ਨੇ, ਉਹਨਾਂ ਦਾ ਬੂਥ ਲੱਗਿਆ ਪਿਆ। ਸੋ ਪੂਰੇ ਪੰਜਾਬ ਦੇ ਵਿੱਚ ਬੂਥ ਲੱਗੇ ਹੋਏ ਨੇ, ਜਿਹੜੇ ਪਾਰਟੀਆਂ ਦੇ ਆਗੂ ਨੇ, ਅਹੁਦੇਦਾਰ ਨੇ, ਉਹ ਲਗਾਤਾਰ ਇੱਥੇ ਕੰਪੇਨ ਵੀ ਕਿਤੇ ਨਾ ਕਿਤੇ ਪਰਚੀਆਂ ਕੱਟ ਕੇ ਦੇ ਰਹੇ ਨੇ ਤਾਂ ਕਿ ਵੋਟਰਾਂ ਨੂੰ ਕੋਈ ਦਿੱਕਤ ਨਾ ਆਵੇ, ਵੋਟਰ ਸੌਖੇ ਤਰੀਕੇ ਨਾਲ ਜਾ ਕੇ ਆਪਣੀ ਵੋਟ ਪਾ ਸਕੇ। ਸੋ ਲਗਾਤਾਰ ਤਸਵੀਰਾਂ ਵੀ ਦਿਖਾਈਆਂ ਨੇ ਤੇ ਗੱਲਬਾਤ ਵੀ ਕਰਾਂਗੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਨੇ ਪ੍ਰਦੀਪ ਮਿੱਤਲ। ਮਿੱਤਲ ਸਾਹਿਬ, ਕਿਵੇਂ ਚੱਲ ਰਹੀ ਹੈ VOTING?
VOTING ਬਹੁਤ ਅੱਛੀ ਚੱਲ ਰਹੀ ਹੈ ਜੀ, ਤੇ ਸਾਡੇ ਇੱਥੇ ਤਾਂ ਬੂਥ ਤੇ ਲਗਭਗ ਚਾਲੀ ਪਰਸੈਂਟ ਪਲੱਸ ਵੋਟ ਜੋ ਪੋਲ ਹੋ ਚੁੱਕੀ ਹੈ।
ਠੀਕ ਹੈ।
ਹਾਂ,
ਬਾਕੀ ਕੀ ਅਨੁਮਾਨ ਲੱਗਦਾ, ਕਿਉਂਕਿ ਗਰਮੀ ਜੇ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਵੀ ਕਾਫੀ ਆ।
ਹਾਂ ਦੇਖੋ ਗਰਮੀ ਹੈ, ਗਰਮੀ ਦਾ ਜਿਹੜਾ ਇਫੈਕਟ ਹੈ ਉਹ ਤਾਂ ਪੈ ਹੀ ਰਿਹਾ, ਲੇਕਿਨ ਫਿਰ ਵੀ ਜੋ ਯੂਥ ਹੈ ਜਾਂ ਸਾਡੇ ਬਜ਼ੁਰਗ ਨੇ, ਅੱਜ ਉਹਨਾਂ 'ਚ ਵੀ ਬੜਾ ਉਤਸ਼ਾਹ ਦੇਖਿਆ ਗਿਆ। ਸਾਰੇ ਲਗਭਗ ਗੱਡੀਆਂ 'ਚ ਆ ਰਹੇ ਨੇ VOTING, ਸਵੇਰੇ ਸੱਤ ਵਜੇ ਤੋਂ ਸਟਾਰਟ ਹੋ ਗਿਆ ਕੰਮ, ਲੇਕਿਨ ਅੱਛਾ ਰਿਸਪੌਂਸ ਮਿਲ ਰਿਹਾ ਗਰਮੀ ਹੋਣ ਦੇ ਬਾਵਜੂਦ ਵੀ, ਮਤਲਬ ਕਾਫੀ ਅੱਛੀ ਪੋਜੀਸ਼ਨ ਚੱਲ ਰਹੀ ਹੈ।
ਬਿਲਕੁਲ। ਕੀ ਮਤਲਬ ਕੋਈ ਪ੍ਰਬੰਧ ਵੀ ਕੀਤੇ ਗਏ ਨੇ, ਜਿਹੜਾ ਨਹੀਂ ਆ ਸਕਦਾ ਉਹਨਾਂ ਨੂੰ ਲਿਆਂਦਾ ਜਾ ਰਿਹਾ ਇੱਥੇ?
ਬਿਲਕੁਲ ਬਿਲਕੁਲ ਜੀ, ਦੇਖੋ ਵੈਸੇ ਤਾਂ ਅੱਜ ਕੱਲ੍ਹ ਸੋਰਸਸ ਆਪਣੇ ਆਪ ਹੀ ਬਹੁਤ ਨੇ, ਲੇਕਿਨ ਫਿਰ ਵੀ ਆਪਣੀ ਆਪਣੀ ਪਾਰਟੀ ਨੇ ਹਰੇਕ ਤੇ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ। ਹਾਂ, ਕੋਈ ਦਿੱਕਤ ਨਹੀਂ।
ਬਾਕੀ ਕੀ ਲੱਗਦਾ ਅਨੁਮਾਨ, ਪਹਿਲਾਂ ਇਹ ਸੀ ਕਿ ਪਚਵੰਜਾ ਪਰਸੈਂਟ ਭੁਗਤੂ, ਪੰਜਾਹ ਪਰਸੈਂਟ ਭੁਗਤੂ, ਵੀ ਇੰਨੀ ਕੁ VOTING ਹੋਣੀ ਆ, ਹੁਣ ਤੁਹਾਡਾ ਅਨੁਮਾਨ ਜਿਵੇਂ ਹੁਣ ਤੱਕ, ਹੁਣ ਸਮੇਂ ਤੱਕ?
ਹੁਣ ਲੱਗਦਾ ਵੀ ਸੱਠ ਪਰਸੈਂਟ ਪਲੱਸ ਜਾਊਗੀ।
ਬਿਲਕੁਲ ਸੱਠ ਪਰਸੈਂਟ, ਕਿਉਂਕਿ ਲੋਕਾਂ 'ਚ ਉਤਸ਼ਾਹ ਹੀ ਬੜਾ ਜੀ। ਬੱਚੇ ਜਿਨ੍ਹਾਂ ਦੀਆਂ ਨਵੀਆਂ ਬਣੀਆਂ ਨੇ ਵੋਟਾਂ, ਉਹ ਬੱਚੇ ਬੜੇ, ਕੋਈ ਛੁੱਟੀਆਂ ਨੇ ਸਕੂਲਾਂ ਕਾਲਜਾਂ 'ਚ, ਸਾਰੇ ਬੱਚੇ ਵੋਟਾਂ ਪਾਉਣ ਆ ਰਹੇ ਨੇ।
ਬਿਲਕੁਲ, ਪਹਿਲਾਂ ਇਹ ਵੀ ਸੁਣਿਆ ਜਾਂਦਾ ਸੀ ਕਿ ਮੈਂਬਰ ਪਾਰਲੀਮੈਂਟ ਦੀ ਵੋਟ ਨੂੰ ਬਹੁਤੀ ਤਰਜੀਹ ਨਹੀਂ ਦਿੰਦੇ ਸੀ ਲੋਕ, ਵਿੱਚ ਮਿਸ ਕਰ ਦਿੰਦੇ ਵੀ ਨਾ ਜੀ ਕਿਹੜਾ ਵੋਟ ਪਾਊਗਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਤਾਂ ਅੱਜ ਲੱਗ ਹੀ ਨਹੀਂ ਰਿਹਾ ਵੀ ਐਮਪੀ ਦੀ ਇਲੈਕਸ਼ਨ ਹੈ ਕਿ ਐਮਐਲਏ ਦੀ ਇਲੈਕਸ਼ਨ ਹੈ। ਪੂਰਾ ਉਤਸ਼ਾਹ ਦੇਖੋ, ਸਾਡੇ ਬੂਥਾਂ ਤੇ ਰੌਣਕਾਂ ਲੱਗੀਆਂ ਹੋਈਆਂ ਨੇ ਸਾਰਿਆਂ ਦੀਆਂ, ਸਾਰੇ ਬੈਠੇ ਨੇ ਇੰਨੀ ਗਰਮੀ ਦੇ ਬਾਵਜੂਦ ਵੀ।
ਗਰਮੀ ਗਰਮੀ ਲੱਗ ਨਹੀਂ ਰਹੀ ਫਿਰ ਅੱਜ?
ਨਾ ਨਾ, ਬਿਲਕੁਲ ਨਹੀਂ ਜੀ, ਬਿਲਕੁਲ ਪੂਰਾ ਪੂਰਾ ਮਸਤੀ 'ਚ ਬੈਠ ਰਹੇ ਨੇ ਸਾਰੇ। ਹਾਂ,
ਤੇ ਕਿਵੇਂ ਦਾ ਰਿਹਾ ਸਵੇਰੇ ਸ਼ੁਰੂਆਤ ਸੱਤ ਤੋਂ ਨੌਂ ਕਿਵੇਂ ਰਹੀ ਤੇ ਉਸ ਤੋਂ ਬਾਅਦ ਦੁਪਹਿਰ ਦਾ ਫਰਕ ਤਾਂ ਪਿਆ ਕੁਛ?
ਦੇਖੋ, ਹੁਣ ਥੋੜਾ ਜਿਹਾ ਇਸ ਟਾਈਮ ਹੈ ਜਿਹੜਾ, ਇਸ ਟਾਈਮ ਕਰੰਟ ਪੋਜੀਸ਼ਨ ਤੇ ਥੋੜਾ ਜਿਹਾ ਡਾਊਨ ਹੈ, ਕਿਉਂਕਿ ਲੰਚ ਟਾਈਮ ਹੈ, ਗਰਮੀ ਵੀ ਬਹੁਤ ਜ਼ਿਆਦਾ। ਸਵੇਰੇ ਤੋਂ ਸਟਾਰਟਿੰਗ ਤੇ ਹੀ ਬੜਾ ਰਸ਼ ਚੱਲ ਰਿਹਾ ਸੀ। ਅੱਛੀ ਪੋਲਿੰਗ ਹੋ ਰਹੀ ਹੈ ਇਸੇ ਕਰਕੇ।
ਬਾਕੀ ਕੀ ਲੱਗਦਾ ਹੁਣ ਥੋੜਾ ਸਲੋ ਹੋਣਾ, ਜਿਹੜਾ ਲਾਸਟ ਪੜਾਅ ਹੋਊ, ਲਾਸਟ ਦੋ ਘੰਟੇ ਲਾ ਲਓ ਚਾਰ ਵਜੇ ਤੋਂ ਛੇ ਵਜੇ ਤੱਕ, ਫਿਰ ਉਦੋਂ ਫਾਸਟ ਹੋਊ ਫਿਰ?
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ, ਕੁਝ ਬੰਦੇ ਇਹ ਹੁੰਦੇ ਨੇ ਵੀ ਲੰਚ ਟਾਈਮ ਤੋਂ ਬਾਅਦ ਜਾਵਾਂਗੇ, ਚਾਹੇ ਕੋਈ ਦੁਕਾਨਦਾਰ ਹੈ ਜਾਂ ਇੱਧਰ ਉੱਧਰ ਗਿਆ ਹੋਇਆ, ਉਹ ਬ- ਦੇਖੋ ਸ਼ਾਮ ਨੂੰ ਹੋਣੀ ਹੋਣੀ ਹੈ ਪੋਲਿੰਗ, ਅੱਛੀ ਪੋਲਿੰਗ ਹੋ ਜਾਏਗੀ। ਹਾਂ,
ਜਿਹੜੇ ਜ਼ਿਆਦਾ ਗਰਮੀ ਵੀ ਮੰਨਦੇ ਨੇ ਉਹ ਵੀ ਫਿਰ ਪੰਜ ਛੇ ਵਜੇ ਨਿਕਲਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਹੈ ਹੀ ਹੈ ਇਹ ਤਾਂ। ਹਾਂ
ਬਾਕੀ ਕੀ ਲੱਗਦਾ ਅਨੁਮਾਨ, ਕੰਪੇਨ ਬਹੁਤ ਲੰਮੀ ਕੀਤੀ ਆ ਤੁਸੀਂ, ਅੱਜ ਇੱਥੇ ਡਟੇ ਬੈਠੇ ਹੋ, ਹੁਣ ਚਾਰ ਦੀ ਵੇਟ ਹੋ ਰਹੀ ਆ ਤੇ
ਹਾਂ, ਬਿਲਕੁਲ ਬਿਲਕੁਲ। ਦੇਖੋ ਜੀ, ਸਾਨੂੰ ਪੂਰੀ ਆਸ ਹੈ ਔਰ ਸੌ ਪਰਸੈਂਟ ਜਿੱਤਾਂਗੇ ਅਸੀਂ, ਅੱਛੀ ਅੱਛੀ ਲੀਡ ਤੇ ਜਿੱਤਾਂਗੇ। ਹਾਂ, ਬਿਲਕੁਲ। ਦੇਖੋ, ਸਾਡੇ ਕੰਮ, ਆਮ ਆਦਮੀ ਪਾਰਟੀ ਦੇ ਕੰਮ, ਬਾਈ ਭਗਵੰਤ ਸਿੰਘ ਮਾਨ ਦੇ ਜੋ ਹੈਗੇ ਨੇ, ਸਾਰਿਆਂ ਨੂੰ ਪਤਾ। ਇਸ ਕਰਕੇ ਸਾਨੂੰ ਪੂਰੀ ਆਸ ਹੈ ਵੀ ਅਸੀਂ ਅੱਛੀ ਲੀਡ ਤੇ ਜਿੱਤ ਹਾਸਲ ਕਰਾਂਗੇ।
ਵੈਸੇ ਲੋਕ ਸਭਾ ਹਲਕਾ ਸੰਗਰੂਰ ਤੋਂ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਬਹੁਤ ਘੱਟ ਵੋਟਾਂ ਤੇ ਜਿੱਤ ਹਾਰ ਹੋਣੀ ਆ, ਕਿਉਂਕਿ ਕੈਂਡੀਡੇਟ ਦਿੱਗਜ ਨੇ, ਤਕੜੇ ਕੈਂਡੀਡੇਟ ਨੇ, ਕਿੱਧਰ ਵੀ ਝੁਕਾਅ ਇੱਧਰ ਉੱਧਰ ਹੋ ਸਕਦਾ।
ਦੇਖੋ, ਕੈਂਡੀਡੇਟ ਤਾਂ ਤਕੜੇ ਪਹਿਲਾਂ ਵੀ ਸੀ। ਦੇਖੋ, ਐਮਐਲਏ ਦੀ ਇਲੈਕਸ਼ਨ ਵੇਲੇ ਵੀ ਬੜੇ ਤਕੜੇ ਕੈਂਡੀਡੇਟ ਸੀ, ਉਦੋਂ ਵੀ ਸਾਡਾ ਬਹੁਤ ਵਧੀਆ ਮਾਰਜਨ ਰਿਹਾ ਤੇ ਹੁਣ ਵੀ ਸਾਨੂੰ ਪੂਰੀ ਆਸ ਆ ਵੀ ਹੁਣ ਵੀ ਅੱਛੇ ਮਾਰਜਨ ਤੇ ਅਸੀਂ ਜਿੱਤਾਂਗੇ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਰੂਪਚੰਦ ਗੋਇਲ ਜੀ।
ਅੱਛਾ ਗੋਇਲ ਸਾਹਿਬ, ਕਿਵੇਂ ਲੱਗ ਰਿਹਾ, ਗਰਮੀ ਵੀ ਬਹੁਤ ਪੈ ਰਹੀ ਆ ਤੇ VOTING ਵੀ ਬਹੁਤ ਹੋ ਰਹੀ ਆ?
ਦੇਖੋ ਸਰ, ਮੇਰੀ ਡਿਊਟੀ ਹੈ ਇੱਕ ਸੌ ਅਠੱਤੀ ਇੱਕ ਸੌ ਛੱਤੀ ਨੰਬਰ ਪੋਲਿੰਗ ਬੂਥ ਤੇ ਡਿਊਟੀ ਆ। ਮੈਂ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਉੱਥੇ ਰੈਗੂਲਰ ਡਿਊਟੀ ਤੇ ਬੈਠਾ, ਪਰ ਲੇਕਿਨ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਪੰਜਾਹ ਪਰਸੈਂਟ ਯਾਨੀ ਕਿ ਪੋਲਿੰਗ ਜਿਹੜੀ ਸਾਡੇ ਬੂਥ ਤੇ ਹੋ ਚੁੱਕੀ ਸੀ, ਪਰ ਸਾਨੂੰ ਉਮੀਦ ਹੈ ਵੀ ਸ਼ਾਮ ਤੱਕ ਅਸੀਂ ਸੱਤਰ ਪਰਸੈਂਟ ਤੇ ਪਹੁੰਚ ਜਾਵਾਂਗੇ ਅਸੀਂ। ਹਾਂਜੀ
ਠੀਕ ਹੈ, ਯਾਨੀ ਕਿ VOTING ਬਹੁਤ ਹੋ ਰਹੀ ਹੈ। ਪਹਿਲਾਂ ਅਨੁਮਾਨ ਇਹੀ ਇਹੀ ਲਗਾਇਆ ਜਾ ਰਿਹਾ ਸੀ ਕਿ ਪੰਜਾਹ ਪਰਸੈਂਟ ਤੋਂ ਥੱਲੇ ਵੀ ਰਹਿ ਸਕਦੇ ਆ ਜੀ ਜਾਂ ਪੰਜਾਹ ਪਰਸੈਂਟ ਤੋਂ ਥੋੜੀ ਬਹੁਤੀ ਅੱਪ ਜਾਊ, ਇਹਦਾ ਮਤਲਬ ਕਾਫੀ ਅੱਪ ਜਾਣੀ ਆ।
ਹਾਂਜੀ ਹਾਂ, VOTING ਕਾਫੀ ਉਪਜਾਊ, ਲੋਕਾਂ 'ਚ ਵੀ ਬਹੁਤ ਉਤਸ਼ਾਹ ਜੀ ਇਸ ਗੱਲ ਦਾ। ਬੱਚੇ ਬਜ਼ੁਰਗ ਅਸੀਂ ਦੇਖੇ ਨੇ, ਵੀਲ ਚੇਅਰ ਤੇ ਵੀ ਸਾਡੇ ਕੋਲੇ VOTING ਪਾਉਣ ਵਾਸਤੇ ਆਏ ਨੇ ਤੇ ਬਹੁਤ ਅੱਛਾ ਰੁਝਾਨ ਹੈਗਾ। ਤੇ ਲੱਗਦਾ ਮਤਲਬ ਆਲ ਓਵਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਆਲ ਓਵਰ ਪੰਜਾਬ ਦੇ ਵਿੱਚ ਪੰਜਾਹ ਪਰਸੈਂਟ VOTING ਹੋਣੀ ਚਾਹੀਦੀ ਆ।
ਠੀਕ ਹੈ, ਬਿਲਕੁਲ ਆਲ ਓਵਰ ਫਿਰ ਹੋਏ ਜਾਊ ਅਨੁਮਾਨ ਜਿਵੇਂ ਤੁਸੀਂ ਜੱਜਮੈਂਟ ਲਾ ਰਹੇ ਹੋ।
ਹਾਂਜੀ, ਬਿਲਕੁਲ ਸਰ ਜੀ।
ਠੀਕ ਹੈ, ਕਿਉਂਕਿ ਹੁਣ ਥੋੜਾ ਜਿਹਾ ਸਲੋ ਆ, ਜਿਹੜਾ ਲਾਸਟ ਦੋ ਘੰਟੇ ਨੇ ਉਹ ਥੋੜਾ।
ਹਾਂਜੀ, ਚਲੋ ਇਹ ਹੁੰਦਾ ਨਾ ਜੀ, ਬਾਰਾਂ ਵਜੇ ਤੋਂ ਲੈ ਕੇ ਹੁਣ ਚਾਰ ਵਜੇ ਤੱਕ ਪੂਰੀ ਗਰਮੀ ਦਾ ਮਾਹੌਲ ਹੈਗਾ ਇਸ ਟਾਈਮ। ਜੇ ਗਰਮੀ ਦੇ ਮਾਹੌਲ ਦੇ ਵਿੱਚ ਲੋਕ ਘੱਟ ਨਿਕਲਦੇ ਨੇ ਥੋੜ੍ਹਾ ਜਿਹਾ ਕਰੋ, ਚਾਰ ਵਜੇ ਤੋਂ ਛੇ ਵਜੇ ਤੱਕ ਫਿਰ ਉਸੇ ਤਰੀਕੇ ਨਾਲ ਮਾਹੌਲ ਭਖਦਾ ਲੱਗਦਾ ਵੀ ਭਖ ਜਾਏਗਾ।
ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ VOTING ਆ ਲਗਾਤਾਰ ਜਾਰੀ ਆ ਤੇ ਸਲੋ ਆ, ਜਿਹੜੇ ਦੋ ਤੋਂ ਚਾਰ ਵਜੇ ਤੱਕ ਦਾ ਸਮਾਂ ਕਿ ਕਾਫੀ ਗਰਮੀ ਹੁੰਦੀ ਆ, ਥੋੜੀ ਸਲੋ ਹੋਈ ਆ ਤੇ ਚਾਰ ਤੋਂ ਛੇ ਨੂੰ ਥੋੜਾ ਹੋਰ ਫਾਸਟ ਹੋਣ ਦੇ ਚਾਂਸ ਨੇ। ਸੋ ਮੌਜੂਦ ਨੇ ਸਾਡੇ ਨਾਲ। ਹਾਂਜੀ ਮੈਮ, ਕੀ ਨਾਮ ਹੈ ਜੀ?
ਮੇਰਾ ਨਾਂ ਸਰਬਜੀਤ ਧੀਮਾਨ ਹੈ, ਡਿਸਟ੍ਰਿਕਟ ਜੁਆਇੰਟ ਸੈਕਟਰੀ।
ਠੀਕ ਹੈ ਸਰ ਜੀ, ਕਿਵੇਂ ਦੇਖਦੇ ਹੋ VOTING ਵਧੀਆ ਹੋ ਰਹੀ ਹੈ, ਕਿੰਨਾ ਕੁ ਉਤਸ਼ਾਹ ਵੋਟ ਪਾਉਣ ਵਾਲਿਆਂ 'ਚ?
ਦੇਖੋ, ਸਾਡੇ ਸੀਐਮ ਸਾਹਿਬ ਨੇ ਜਿੰਨੇ ਵੀ ਕੰਮ ਕਰੇ ਨੇ ਸਾਰੇ ਹੁਣ ਤੱਕ, ਉਹਦੀ ਬਦੌਲਤ ਬਹੁਤ ਵਧੀਆ ਵੋਟ ਪੈ ਰਹੀ ਹੈ ਇਸ ਵਾਰ। ਕੋਈ ਪ੍ਰੋਬਲਮ ਨਹੀਂ ਆ ਰਹੀ ਸਾਨੂੰ, ਵੋਟ ਵਧੀਆ ਨਿਕਲੂਗੀ, ਹੰਡਰਡ ਪਰਸੈਂਟ ਅਸੀਂ ਸੀਟ ਲੈ ਕੇ ਜਾਵਾਂਗੇ। ਹਾਂਜੀ ਹਾਂਜੀ।
ਬਾਕੀ ਕੀ ਲੱਗਦਾ, ਗਰਮੀ ਦਾ ਕੋਈ ਪਊ ਪ੍ਰਭਾਵ ਕਿ ਨਹੀਂ, ਗਰਮੀ ਦਾ ਪੈਣਾ ਨਹੀਂ?
ਨਹੀਂ, ਗਰਮੀ ਦਾ ਪ੍ਰਭਾਵ ਥੋੜਾ ਹੈ ਤਾਂ ਹੈ, ਬਟ ਸੁਬਾਹ ਵੋਟ ਨਿਕਲ ਗਈ ਵਧੀਆ ਤੇ ਹੁਣ ਚਾਰ ਵਜੇ ਤੋਂ ਬਾਅਦ ਵਧੀਆ ਨਿਕਲਣੀ ਆ। ਆਹ ਦੋ ਘੰਟੇ ਆਪਾਂ ਨੂੰ ਵੀ ਪਤਾ ਵੀ ਆਪਣਾ ਨਿਕਲਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ। ਜਿਹੜੇ ਬਜ਼ੁਰਗ ਨੇ ਜਾਂ ਲੇਡੀਜ਼ ਨੇ, ਉਹ ਸ਼ਾਮ ਦੇ ਟਾਈਮ ਆਉਣਗੇ। ਹਾਂਜੀ ਹਾਂ।
ਯਾਨੀ ਕਿ ਹੁਣ ਥੋੜੀ ਸਲੋ ਹੋਈ ਆ, ਹੁਣ ਹੁਣ ਕਿੰਨਾ ਕੁ ਥੋੜੇ ਬਹੁਤੇ ਤਾਂ ਆ ਰਹੇ ਨੇ ਕਿ ਬਿਲਕੁਲ ਸਲੋ ਹੋ ਗਈ?
ਨਹੀਂ ਨਹੀਂ, ਐਦਾਂ ਆ ਵੀ ਰਹੇ ਨੇ। ਆ ਦੇਖੋ ਤੁਸੀਂ, ਆ ਵੀ ਰਹੇ ਨੇ। ਪਹਿਲਾਂ ਵੀ ਸਾਡੇ ਕੋਲ ਅਮ, ਇਹ ਨਹੀਂ ਹੈਗਾ ਵੀ ਬਿਲਕੁਲ ਬੰਦ ਹੋ ਗਈ, ਵੋਟ ਆ ਵੀ ਰਹੀ ਆ, ਪਰ ਜ਼ਿਆਦਾਤਰ ਸਾਡੀ ਸੁਬਾਹ ਪੈ ਗਈ ਜਾਂ ਹੁਣ ਸ਼ਾਮੀ ਪੈਣੀ ਆ। ਹਾਂਜੀ ਹਾਂ।
ਯਾਨੀ ਕਿ ਪਰਸੈਂਟੇਜ ਦੀ ਜੱਜਮੈਂਟ ਕੀ ਲੱਗਦੀ ਹੈ ਤੁਹਾਡੀ, ਜਿਵੇਂ ਹੁਣ ਚੱਲ ਰਿਹਾ ਤਾਂ ਕਿੰਨੇ ਪਰਸੈਂਟੇਜ ਹੋ?
ਦੇਖੋ, ਅਸੀਂ ਚਾਲੀ ਪਲੱਸ ਤਾਂ ਕੱਢ ਚੁੱਕੇ, ਅਸੀਂ ਸੱਠ ਪਰਸੈਂਟ ਲੈ ਜਾਂਗੇ ਵੋਟ ਤੋਂ। ਹਾਂਜੀ ਹਾਂਜੀ।
ਯਾਨੀ ਕਿ ਲੋਕ ਸਭਾ ਹਲਕਾ ਸਾਰੇ ਸੰਗਰੂਰ ਦੀ ਗੱਲ ਕਰੀਏ ਤਾਂ ਸੱਠ ਪਰਸੈਂਟ ਦੇ ਉਹ ਤਕਰੀਬਨ ਹੋਏ ਜਾਣਾ।
ਹਾਂਜੀ ਹਾਂਜੀ, ਉੱਪਰ ਲੈ ਕੇ ਜਾਵਾਂਗੇ ਇਸ ਤੋਂ। ਹਾਂਜੀ ਹਾਂਜੀ, ਜੋ ਅਸੀਂ ਮਾਨ ਸਾਹਿਬ ਨੂੰ ਤੇਰਾਂ ਜ਼ੀਰੋ ਵਾਲਾ ਉਹਨਾਂ ਨੇ ਨਾਅਰਾ ਲਗਾਇਆ, ਅਸੀਂ ਪੂਰਾ ਕਰਾਂਗੇ। ਆਪਣੇ ਸੰਗਰੂਰ 'ਚੋਂ ਅਸੀਂ ਉਹਨਾਂ ਨੂੰ ਸੀਟ ਦੇਵਾਂਗੇ ਜ਼ਰੂਰ। ਹਾਂਜੀ ਹਾਂਜੀ।
ਨਹੀਂ, ਤੁਹਾਨੂੰ ਕੀ ਲੱਗਦਾ ਜੇ ਬੇ- ਮ- ਮਤਲਬ VOTING ਜ਼ਿਆਦਾ ਹੋਵੇ ਉਹਦਾ ਸਰਕਾਰ ਦਾ ਫਾਇਦਾ ਹੁੰਦਾ ਉਹ 'ਚ, ਜਾਂ VOTING ਘੱਟ ਉਹ ਜੱਜਮੈਂਟਾਂ ਵੀ ਹੁੰਦੀਆਂ ਨੇ ਕਿ ਜ਼ਿਆਦਾ ਜੇ ਵੋਟ ਪੈਂਦੀ ਆ ਤਾਂ ਸਰਕਾਰ ਦੇ ਵਿਰੁੱਧ ਵੀ ਪੈ ਸਕਦੀ ਆ, ਐਵੇਂ ਦੇ ਅਨੁਮਾਨ ਲਗਾਏ ਜਾਂਦੇ?
ਨਹੀਂ, ਸਰਕਾਰ ਦੇ ਵਿਰੁੱਧ ਤਾਂ ਨਹੀਂ ਜ਼ਿਆਦਾ ਵੋਟ ਪੈਣੀ। ਦੇਖੋ, ਸਾਡੀ ਸਰਕਾਰ ਦੇ ਵੋਟ ਜ਼ਿਆਦਾ ਸਾਡੀ ਸਰਕਾਰ ਵੱਲ ਹੀ ਆ ਰਹੀ ਆ, ਕਿਉਂਕਿ ਸਾਡੇ ਸੀਐਮ ਸਾਹਿਬ ਨੇ ਕੰਮ ਕਰੇ ਨੇ। ਭਗਵੰਤ ਮਾਨ ਨੇ ਇੱਕ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਦੇਖਿਆ, ਲੋਕ ਵੀ ਉਹਦਾ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ ਤੇ ਸਾਡੀ ਪਾਰਟੀ ਵੀ ਵਧੀਆ, ਵਰਕਰ ਵੀ ਵਧੀਆ ਕੰਮ ਕਰ ਰਹੇ ਨੇ, ਸੁਬਾਹ ਦੇ ਚੱਲੇ ਹੋਏ ਨੇ, ਕੋਈ ਉਹਨਾਂ ਨੂੰ ਧੁੱਪ ਨਹੀਂ ਦਿਸ ਰਹੀ, ਛਾਂ ਨਹੀਂ ਦਿਸ ਰਹੀ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਹਾਂਜੀ।
ਸੰਗਰੂਰ ਸੀਟ ਦਾ ਮੁਕਾਬਲਾ ਮਤਲਬ ਕਿੰਨੇ ਕੁ ਫਰਕ ਨਾਲ ਜਿੱਤ ਹਾਰ ਹੋ ਸਕਦੀ ਹੈ, ਕੀ ਅਨੁਮਾਨ ਹੈ ਤੁਹਾਡਾ?
ਸੰਗਰੂਰ ਸੀਟ ਦਾ ਮੁਕਾਬਲਾ ਹੀ ਦੇਖੋ, ਅਸੀਂ ਵਧੀਆ ਲੈ ਕੇ ਜਾਵਾਂਗੇ। ਪਹਿਲਾਂ ਵੀ ਵਧੀਆ ਵੋਟਾਂ ਨਾਲ ਜਿੱਤੇ ਤੀ, ਇਸ ਵਾਰ ਵੀ ਵਧੀਆ ਵੋਟਾਂ ਨਾਲ ਮੀਤ ਜੀ ਨੂੰ ਜਿਤਾਵਾਂਗੇ ਅਸੀਂ। ਹਾਂਜੀ।
ਕਿਉਂਕਿ ਲੋਕ ਸਭਾ ਹਲਕਾ ਸੰਗਰੂਰ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ ਸਿਮਰਨਜੀਤ ਸਿੰਘ ਮਾਨ ਜਿਮਨੀ ਚੋਣ ਜਿੱਤੇ, ਉਸ ਤੋਂ ਬਾਅਦ ਇਹ ਲੱਗਿਆ ਸੀ ਕਿ ਗੜ੍ਹ ਖਤਮ ਹੋ ਗਿਆ ਆਮ ਆਦਮੀ।
ਨਹੀਂ ਨਹੀਂ, ਦੇਖੋ, ਗੜ੍ਹ ਖਤਮ ਹੋਣਾ ਨਹੀਂ ਕਹਿੰਦੇ। ਪਹਿਲਾਂ ਸਾਡੀ ਮਤਲਬ ਕਿ ਐਮਐਲਏ ਦੀਆਂ ਵੋਟਾਂ ਨੂੰ ਥੋੜਾ ਟਾਈਮ ਹੋਇਆ ਸੀਗਾ, ਉਸ ਟਾਈਮ ਕੁਛ ਸਰਕਾਰ ਨਵੀਂ ਨਵੀਂ ਬਣੀ ਸੀਗੀ, ਇੰਨਾ ਤਜਰਬਾ ਨਹੀਂ ਸੀਗਾ, ਇਸ ਕਰਕੇ ਦੋ ਤਿੰਨ ਮਹੀਨੇ ਬਾਅਦ ਹੀ ਵੋਟਾਂ ਆ ਗਈਆਂ ਸੀਗੀਆਂ। ਥੋੜੇ ਲੋਕਾਂ ਨੂੰ ਵੀ ਇਹ ਸੀਗਾ ਵੀ ਦੋ ਤਿੰਨ ਮਹੀਨੇ ਲੰਘ ਗਏ। ਉਸ ਟਾਈਮ ਕੁਛ ਸਿੱਧੂ ਮੂਸੇਵਾਲਾ ਦਾ ਲਾ ਲਓ, ਦੀਪ ਸਿੱਧੂ ਦਾ ਲਾ ਲਓ, ਉਸ ਕਰਕੇ ਸਿਮਰਨਜੀਤ ਮਾਨ ਜਿਹੜੇ ਵੋਟਾਂ ਤੋਂ ਜਿੱਤ ਗਏ ਸੀਗੇ। ਨਹੀਂ ਜੇ ਦੇਖੀ ਜਾਈਏ, ਸਿਮਰਨਜੀਤ ਮਾਨ ਨੇ ਕੰਮ ਤਾਂ ਕੁਛ ਵੀ ਨਹੀਂ ਕੀਤੇ। ਹੁਣ ਵੀ ਦੋ ਸਾਲ ਵਾਂਗੂ ਹੋ ਗਏ ਉਹਨਾਂ ਨੂੰ ਐਮਪੀ ਬਣੇ ਨੂੰ, ਇੱਕ ਕੰਮ ਸਾਨੂੰ ਪਿੰਡਾਂ 'ਚ ਗਿਣਾ ਦੇਣ ਵੀ ਉਹ ਪਿੰਡਾਂ 'ਚ ਜਾ ਕੇ ਕਿਤੇ ਕੰਮ ਕਰਕੇ ਆਏ ਨੇ। ਸਿਰਫ ਜਿਹੜੇ ਸਾਡੀ ਸਰਕਾਰ ਨੇ ਕੰਮ ਕੀਤੇ ਆ ਉਹੀ ਕੀਤੇ ਨੇ, ਨਹੀਂ ਕੋਈ ਨਾ ਤਾਂ ਸਿਮਰਨਜੀਤ ਮਾਨ ਨੇ ਕੀਤੇ ਨੇ, ਨਾ ਕਿਸੇ ਹੋਰ ਸਰਕਾਰਾਂ ਨੇ ਕੀਤੇ ਨੇ। ਇਸ ਕਰਕੇ ਇਹਦੀ ਬਦੌਲਤ ਅਸੀਂ ਜਿੱਤਾਂਗੇ, ਆਪਣੇ ਕੰਮਾਂ ਦੇ ਆਧਾਰ ਤੇ ਅਸੀਂ ਇਹ ਸੀਟ ਲੈ ਕੇ ਜਾਵਾਂਗੇ।
ਠੀਕ ਹੈ, ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਆਗੂ ਨੇ, ਅਹੁਦੇਦਾਰ ਨੇ, ਦਾਅਵੇ ਕਰ ਰਹੇ ਨੇ ਕਿ ਸਾਡੀ ਪਾਰਟੀ ਜਿੱਤੇਗੀ ਵੱਡੇ ਫਰਕ ਨਾਲ, ਕਿਉਂਕਿ ਸੀਐਮ ਭਗਵੰਤ ਮਾਨ ਨੇ ਵੱਡੇ ਪੱਧਰ ਤੇ ਕੰਮ ਕੀਤੇ ਨੇ। ਸੋ ਲਗਾਤਾਰ ਗਰਮੀ ਦੇ ਵਿੱਚ VOTING ਜਾਰੀ ਆ।
ਸੋ ਇਹ ਜਿਹੜਾ ਸਮਾਂ ਥੋੜੀ ਸਲੋ ਹੋਈ ਆ VOTING ਅਤੇ ਇਸ ਤੋਂ ਬਾਅਦ ਅਨੁਮਾਨ ਇਹ ਲਗਾਇਆ ਜਾ ਰਿਹਾ ਕਿ ਚਾਰ ਵਜੇ ਤੋਂ ਛੇ ਵਜੇ ਤੱਕ VOTING ਫੇਰ ਫਾਸਟ ਹੋਣੀ ਆ ਅਤੇ ਜਿਹੜੇ ਅ, ਕੁੱਲ ਮਿਲਾ ਕੇ ਨਤੀਜੇ ਦੀ ਗੱਲ ਆਈਏ ਤਾਂ ਸੱਠ ਪੈਂਹਠ ਪਰਸੈਂਟ VOTING ਹੋ ਸਕਦੀ ਆ, ਇੱਥੋਂ ਤੱਕ ਅਨੁਮਾਨ ਲਗਾਏ ਜਾ ਰਹੇ ਨੇ ਅਤੇ ਕਿੰਨੀ ਹੋਵੇਗੀ ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.